ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇਸ ਸਮੇਂ ਮੌਜੂਦ ਹਾਂ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ। 12 ਅਗਸਤ 2025 ਦਿਨ ਮੰਗਲਵਾਰ, ਅੱਜ ਦੁਪਹਿਰ ਦੇ 11 ਵੱਜ ਚੁੱਕੇ ਨੇ ਤੇ ਆਪਾਂ ਤੁਹਾਨੂੰ ਪੌਂਗ ਡੈਮ ਦੀ ਕੀ ਅਪਡੇਟ ਉਹ ਵੀ ਦੱਸਾਂਗੇ। ਹਰੀਕੇ ਹੈੱਡ ਤੋਂ ਕਿੰਨਾ ਅੱਜ ਪਾਣੀ ਛੱਡਿਆ ਜਾ ਰਿਹਾ ਹੈ, ਕਿੰਨਾ ਹਰੀਕੇ ਹੈੱਡ ਤੇ ਜਿਹੜਾ ਪਾਣੀ ਆ ਰਿਹਾ ਹੈ, ਉਹਦੀ ਵੀ ਜਿਹੜੀ ਆਪਾਂ ਤੁਹਾਨੂੰ ਅੱਜ ਅਪਡੇਟ ਦਿਆਂਗੇ। ਭਾਖੜਾ ਡੈਮ ਚੋਂ ਕਿੰਨਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ ਤੇ ਭਾਖੜਾ ਡੈਮ ਦੇ ਵਿੱਚ ਕਿੰਨਾ ਪਾਣੀ ਜਿਹੜਾ ਆ ਰਿਹਾ ਹੈ, ਇਹ ਪੂਰੀ ਜਿਹੜੀ ਅਪਡੇਟ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਆਂਗੇ। ਸਤਲੁਜ ਦਰਿਆ ਦੇ ਕੰਢੇ ਤੇ ਮੌਜੂਦ ਆ, ਹਰੀਕਿਆਂ ਤੋਂ ਅਗਲੇ ਪਾਸੇ ਕਾਫੀ ਪਿੰਡ ਜਿਹੜੇ ਨੇ, ਕਾਫੀ ਝੋਨੇ ਨੇ, ਕਾਫੀ ਜਿਹੜੀਆਂ ਫਸਲਾਂ ਨੇ ਉਹ ਖਰਾਬ ਹੋ ਚੁੱਕੀਆਂ ਨੇ। ਮੈਂ ਇਸ ਸਮੇਂ ਮੌਜੂਦ ਆ ਤੁੜਾਂ ਦੀਆਂ ਬੈਕਾਂ ਬੰਡਾਲਾ ਪੁਲ ਤੋਂ ਥੋੜਾ ਜਿਹਾ ਪਿੱਛੇ ਤੇ ਹਰੀਕਿਆ ਹੈਡ ਤੋਂ ਅਗਲੇ ਪਾਸੇ ਮੌਜੂਦ ਆ, ਜਿੱਥੋਂ ਕਿ ਹਰੀਕੇ ਹੈਡ ਤੇ ਲਗਭਗ ਰਾਤ 50,000 ਕਿਊਸਿਕ ਜਿਹੜਾ ਪਾਣੀ ਛੱਡਿਆ ਸੀ, ਜਿੰਨੇ ਕਿ ਫਸਲਾਂ ਦੇ ਵਿੱਚ ਕਾਫੀ ਜਿਹੜੀ ਤਬਾਹੀ ਲਿਆਂਦੀ ਆ, ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਲਗਾਤਾਰ ਬਣ ਰਿਹਾ। ਸੋ ਕਿਰਪਾ ਕਰਕੇ ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰ ਦਿੰਦਾ ਕਿ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਚੱਲੋ, ਹਰ ਘਰ ਹਰ ਫੋਨ ਤੱਕ ਪਹੁੰਚਾ ਦਿਓ ਤੇ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਏਰੀਏ ਦਾ ਨਾਮ ਜ਼ਰੂਰ ਲਿਖੋ, ਕਿੱਥੇ ਜਿਹੜਾ ਕਿੰਨਾ ਕਿੰਨਾ ਪਾਣੀ ਚੱਲ ਰਿਹਾ, ਤਾਂ ਜੋ ਭੈਣ ਭਰਾ ਨੇ ਜਿਹੜੇ ਉਹ ਕਮੈਂਟ ਦੇਖ ਕੇ ਆਪਣਾ ਜਿਹੜਾ ਅੰਦਾਜ਼ਾ ਲਗਾ ਸਕਣ। ਸੋ ਮੈਂ ਬੇਨਤੀ ਕਰਦਾ, ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਤੇ ਬਾਕੀ ਜਿਹੜਾ ਮੈਂ ਕਾਫੀ ਵੀਰ ਕਮੈਂਟ ਕਰਦੇ ਆ, ਬਿਆਸ ਦਰਿਆ ਦੇ ਵਿੱਚ ਕਾਫੀ ਜਿਹੜਾ ਪਾਣੀ ਆਇਆ ਆ ਹਰੀਕੇ ਹੈਡ ਤੋਂ ਪੀਲੇ ਪਾਸੇ। ਕੁਛ ਜਿਹੜਾ ਆਪਾਂ ਖਬਰਾਂ ਦੇਖ ਰਹੇ ਆ, ਕੁਛ ਵੀਰ ਕਮੈਂਟ ਵੀ ਕਰਦੇ ਆ ਕਿ ਸ਼ਾਇਦ ਬਾਊਪੁਰ ਦਾ ਕਿਹੜਾ ਬੰਨ ਟੁੱਟਾ ਵਾ। 4-5 ਜਿਹੜੇ ਪਿੰਡ ਨੇ ਉੱਥੇ ਜਿਹੜੇ ਪਾਣੀ ਦੀ ਮਾਰ ਹੇਠ ਚੱਲ ਰਹੇ ਨੇ। ਸਮਾਜ ਸੇਵੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਉਹਨਾਂ ਪਿੰਡਾਂ ਦੀ ਜਾ ਕੇ ਸਾਰ ਜ਼ਰੂਰ ਲਓ, ਉਹਨਾਂ ਦੀ ਵਿੱਤੀ ਮਦਦ ਕਰੋ, ਖਾਣ ਪੀਣ ਦਾ ਜਿਹੜਾ ਉਹਨਾਂ ਦਾ ਜਿਹੜਾ ਰਾਸ਼ਨ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਹਰੇ ਚਾਰੇ ਦੀ ਕੋਸ਼ਿਸ਼ ਕਰੋ, ਪਸ਼ੂਆਂ ਲਈ ਜੇਕਰ ਕਿਸੇ ਚੀਜ਼ ਦੀ ਲੋੜ ਆ ਤਾਂ ਉਹ ਜਾ ਕੇ ਤੁਸੀਂ ਪੁੱਛ ਕੇ ਉੱਥੇ ਜਿਹੜੀ ਸੇਵਾ ਜ਼ਰੂਰ ਕਰੋ, ਕਿਉਂਕਿ ਇੱਕ ਸੋਸ਼ਲ ਮੀਡੀਆ ਇਹੋ ਜਿਹਾ ਮਾਧਿਅਮ ਆ ਜਿੱਥੇ ਆਪਾਂ ਜਿਹੜੀ ਪਲ ਪਲ ਦੀ ਜਾਣਕਾਰੀ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ। ਤੁਸੀਂ ਆਪਣਾ YouTube channel Sukh Lattia subscribe ਕਰਕੇ ਰੱਖ ਲਓ ਤੇ ਆਪਾਂ ਇੱਥੇ ਅੰਕਲ ਜੀ ਮੌਜੂਦ, ਉਹਨਾਂ ਨਾਲ ਵੀ ਕਰਾਉਣੇ ਆ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਗੁਰਦੀਪ ਸਿੰਘ।
ਸਰਦਾਰ ਗੁਰਦੀਪ ਸਿੰਘ। ਤੇ ਆਪਾਂ ਇਸ ਸਮੇਂ ਕਿੱਥੇ ਮੌਜੂਦ ਆ ਜੀ?
ਬੈਕਾਂ ਤੁੜਾਂ ਦੀਆਂ, ਪਿੰਡ ਕੁਤਬਦੀਨ ਵਾਲਾ।
ਕੁਤਬਦੀਨ ਵਾਲਾ। ਤੇ ਲਗਭਗ ਦੁਪਹਿਰ ਦੇ 11 ਕੁ ਵੱਜ ਚੁੱਕੇ ਆ।
ਹਾਂਜੀ ਹਾਂਜੀ।
ਅੱਜ ਦਿਨ ਮੰਗਲਵਾਰ 12 ਅਗਸਤ 2025।
ਹਾਂਜੀ।
ਤੁਸੀਂ ਸਾਨੂੰ ਥੋੜੀ ਜਿਹੀ ਇੱਕ ਵਾਰੀ ਪਾਣੀ ਦੀ ਰਿਪੋਰਟ ਦੇ ਦਿਓ ਕਿ ਪਾਣੀ ਕਿੰਨਾ ਕੁ ਚੱਲ ਰਿਹਾ, ਕਿੰਨਾ ਕੁ ਪਾਣੀ ਰਾਤ ਦਾ ਲੱਥਾ ਜਾਂ ਕਿੰਨਾ ਚੜਿਆ, ਜਾਂ ਕੱਲ ਪਾਣੀ ਕਿੰਨਾ ਕੁ ਚੜਿਆ ਸੀ ਇੱਕ ਵਾਰ?
ਕੱਲ ਪਾਣੀ ਜ਼ਿਆਦਾ ਸੀ ਹਾਂਜੀ।
ਰਾਤ? ਠੀਕ ਆ।
ਅੱਜ 1 ਫੁੱਟ ਘੱਟ ਆ।
ਹੁਣ ਜੇਕਰ 11 ਵਜੇ ਦੀ ਰਿਪੋਰਟ ਦੇਖੀਏ, ਜਿੱਥੇ ਆਪਾਂ ਲੋਕੇਸ਼ਨ ਤੇ ਖੜੇ ਆ ਇੱਥੇ ਪਾਣੀ 1 ਫੁੱਟ ਘਟ ਚੁੱਕਾ ਹੈ।
ਹਾਂਜੀ।
ਠੀਕ ਆ ਜੀ। ਤੇ ਬਾਕੀ ਫਸਲਾਂ ਤੇ ਆਪਾਂ ਉਦਣ ਆਪਾਂ ਅੱਗੇ ਵੀ ਇੱਥੋਂ ਵੀਡੀਓ ਕਈ ਪਾਈਆਂ ਨੇ, ਫਸਲਾਂ ਡੁੱਬੀਆਂ ਹੋਈਆਂ, ਝੋਨੇ ਝਾਨੇ ਸਾਰੇ।
ਹਾਂਜੀ।
ਤੇ ਆਪਾਂ ਅੱਗੇ ਕਰਕੇ ਕਰੀ ਦਿਖਾ ਦਈਏ ਬੜੇ ਸਾਰੇ।
ਹਾਂਜੀ।
ਚਲ ਆ ਜਾਓ ਜੀ, ਅੱਗੇ ਆ ਜਾਓ। ਤੇ ਆਜਾ ਰਾਜਾ, ਧਿਆਨ ਨਾਲ ਆਈ ਮੇਰਾ ਵੀਰ ਹੈ। ਸੋ ਮੇਰੇ ਵੀਰੋ, ਆਪਾਂ ਤੁਹਾਨੂੰ ਦਰਿਆ ਦੇ ਕੰਢੇ ਤੇ ਲੈ ਚੱਲਦੇ ਆਂ ਤੇ ਜਿਹੜਾ ਕੰਢਾ ਵੀ ਤੁਹਾਨੂੰ ਦਿਖਾ ਦਿੰਨੇ ਆ ਕੀ ਹਾਲਾਤ ਨੇ, ਕਿਉਂਕਿ ਵੀਰਾਂ ਨੂੰ ਨਾਲ ਨਾਲ ਜਿਹੜੀ ਜਾਣਕਾਰੀ ਉਹ ਪਤਾ ਲੱਗਦੀ ਰਵੇ।
ਸੋ ਵੀਡੀਓ ਨੂੰ ਚਲਦੀ ਚਲਦੀ ਮੇਰੇ ਵੀਰੋ ਜਰੂਰ ਸ਼ੇਅਰ ਕਰੀ ਚਲੋ। 11 ਵੱਜ ਚੁੱਕੇ ਨੇ, 12 ਅਗਸਤ 2025, ਦਿਨ ਮੰਗਲਵਾਰ, ਤੇ ਆਪਾਂ ਸਤਲੁਜ ਦਰਿਆ ਦੇ ਕੰਢੇ ਤੇ ਮੌਜੂਦ ਹਾਂ। ਲਓ ਜੀ, ਇੱਥੇ ਦਿਖਾ ਦਿਓ ਆ ਪਾਣੀ। ਮੈਂ ਵੀਰ ਨੂੰ ਕਹਿੰਦਾ ਐਨੂੰ ਕਰਕੇ ਇੱਕ ਵਾਰੀ ਦਿਖਾ ਦੇ ਸਾਰਾ। ਆ ਤੁਸੀਂ ਜਿਹੜਾ ਪਾਣੀ ਦੇਖ ਰਹੇ ਹੋ, ਲਗਭਗ ਇਹ ਪਾਣੀ ਜਿਹੜਾ ਵੱਡੀ ਮਾਤਰਾ ਦੇ ਵਿੱਚ ਹਰੀਕੇ ਵਾਲੇ ਪਾਸੋਂ ਆ ਰਿਹਾ ਤੇ ਅਗਲੇ ਪਾਸੇ ਜਿਹੜਾ ਛੱਡਿਆ ਜਾ ਰਿਹਾ। ਬਾਕੀ ਤੁਸੀਂ ਪਾਣੀ ਦਾ ਵਹਾਅ ਖੁਦ ਵੀ ਚੈੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਲਾਈਵ ਜਿਹੜੀ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਲਗਾਤਾਰ ਜਿਹੜੀ ਕਰ ਰਹੇ ਹਾਂ। ਸੋ ਅੰਕਲ ਜੀ, ਹੋਰ ਤੁਸੀਂ ਕੀ ਕਹਿਣਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ ਤੇ ਲੋਕਾਂ ਨੂੰ ਜਿਹੜੇ ਅਗਲੇ ਪਾਸੇ ਬੈਠੇ ਆ?
ਇਹ ਮੈਂ ਤੇ ਇਹ ਕਹਿਣਾ ਚਾਹੁੰਦਾ ਵੀ ਝੂਠੀ ਅਫਵਾਹ ਤੋਂ ਬਚੋ।
ਠੀਕ ਆ।
ਸਹੀ ਮਾਤਰਾ ਜੋ ਪਾਣੀ ਚੱਲ ਰਿਹਾ ਉਹ ਦੱਸੋ।
ਠੀਕ ਆ ਜੀ।
ਤੇ ਬਾਕੀ ਇਹ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਵੀ ਹਜ਼ਾਰਾਂ ਏਕੜ ਝੋਨਾ ਖਰਾਬ ਹੋ ਚੁੱਕਾ।
ਹਾਂਜੀ।
ਅਜੇ ਤੱਕ ਕੋਈ ਕਿਸੇ ਦੀ ਕਿਸੇ ਨੇ ਸਾਰ ਨਹੀਂ ਲਈ।
ਠੀਕ ਆ ਜੀ।
ਹਾਂਜੀ।
ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਇਹਨਾਂ ਸਾਰਿਆਂ ਤੱਕ ਜਿਹੜਾ ਪਹੁੰਚਿਆ ਜਾਵੇ ਤੇ ਇਹਨਾਂ ਦੀ ਗੱਲਬਾਤ ਜਿਹੜੀ ਆ ਕੇ ਇੱਕ ਵਾਰੀ ਸੁਣੀ ਜਾਵੇ, ਹੈ ਨਾ?
ਸੁਣੀ ਜਾਵੇ, ਹਾਂਜੀ।
ਤੇ ਹੋਰ ਆਪਣੇ ਕੋਈ ਪਾਣੀ ਵਧਣ ਦੀ ਕੋਈ ਸੰਭਾਵਨਾ, ਹੋਰ ਕੋਈ ਖਬਰ ਕੋਈ?
ਹਾਲ ਦੀ ਘੜੀ ਤਾਂ ਕੋਈ ਖਬਰ ਨਹੀਂ ਤੇ ਨਾ ਕੋਈ ਸੰਭਾਵਨਾ ਵਾ।
ਠੀਕ ਆ ਜੀ।
ਹਾਂਜੀ।
ਬਾਕੀ ਤੁਸੀਂ ਆਪਣੀਆਂ ਖਬਰਾਂ ਦੇਖਦੇ ਰਹਿੰਦੇ ਹੋ, ਕਿਵੇਂ ਸਹੀ ਹੁੰਦੀ ਜਾਣਕਾਰੀ?
ਹਾਂਜੀ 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 ਹਾਂਜੀ।
ਠੀਕ ਆ ਜੀ। ਤੇ ਮਿੱਤਰੋ, ਹੁਣ ਆਪਾਂ ਤੁਹਾਨੂੰ ਜ਼ਿਆਦਾ ਲੰਮੀ ਵੀਡੀਓ ਨਾ ਕਰੀਏ, ਆਪਾਂ ਜਿਹੜੀ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਭਾਖੜਾ ਡੈਮ, ਪੌਂਗ ਡੈਮ, ਸਤਲੁਜ ਤੇ ਬਿਆਸ ਤੇ ਹਰੀਕੇ ਹੈਡਵਰਕਸ ਦੀ ਕਿ ਕਿੰਨਾ ਪਾਣੀ ਜਿਹੜਾ ਛੱਡਿਆ ਜਾ ਰਿਹਾ ਹੈ।
ਚੱਲ ਰਿਹਾ।
ਸਾਰੀ ਜਿਹੜੀ ਆਪਾਂ ਪਲ ਪਲ ਦੀ ਜਿਹੜੀ ਖਬਰ ਆ ਉਹ ਤੁਹਾਨੂੰ ਆਪਣੇ ਇਸ Sukh Lattia ਚੈਨਲ ਦੇ ਉੱਪਰ ਦੇ ਦਿੰਨੇ ਆ। ਸੋ ਵੀਰ ਨੂੰ ਕਹਿਣਾ ਕਿ ਮੈਂ ਤੁਹਾਨੂੰ ਇਹ ਸਾਰੀ ਜਿਹੜੀ ਕੋਸ਼ਿਸ਼ ਕਰਦਾ ਕਿ ਤੁਹਾਨੂੰ ਜਿਹੜੀ ਮਿੰਟ ਮਿੰਟ ਦੀ ਜਿਹੜੀ ਖਬਰ ਦੇਣ ਦੀ ਲਗਾਤਾਰ ਮੇਰੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਜਿਹੜੀ ਜਾਣਕਾਰੀ ਦਿੱਤੀ ਜਾਵੇ। ਜੇਕਰ ਆਪਾਂ ਪੌਂਗ ਡੈਮ ਦੀ ਸਵੇਰੇ 6 ਵਜੇ ਦੀ ਰਿਪੋਰਟ ਦੇਖੀਏ 12 ਅਗਸਤ 2025 ਦੀ, ਤਾਂ ਜਿਹੜਾ 1375.90 ਫੁੱਟ ਤੇ ਜਿਹੜਾ ਪੌਂਗ ਡੈਮ ਦਾ ਲੈਵਲ ਚੱਲ ਰਿਹਾ। ਜੇਕਰ ਇਨਫਲੋ ਦੀ ਗੱਲ ਕਰੀਏ ਐਕਚੁਅਲ ਡਾਟੇ ਦੇ ਵਿੱਚ, ਤਾਂ ਜਿਹੜਾ 1,54,469 ਕਿਊਸਿਕ ਜਿਹੜਾ ਪਾਣੀ ਇਨਫਲੋ ਹੋ ਰਿਹਾ ਪੌਂਗ ਡੈਮ ਦੇ ਵਿੱਚ 12 ਅਗਸਤ 2025 ਨੂੰ ਸਵੇਰੇ 6 ਵਜੇ। ਜੇਕਰ ਟਰਬਾਈਨਾਂ ਥਰੂ ਆਊਟਫਲੋ ਗੱਲ ਕਰੀਏ ਤਾਂ 17,849 ਕਿਊਸਿਕ ਜਿਹੜਾ ਪਾਣੀ ਆ ਉਹ ਟਰਬਾਈਨਾਂ ਦੇ ਥਰੂ ਜਿਹੜਾ ਆਊਟਫਲੋ ਕੀਤਾ ਜਾ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ 38,055 ਕਿਊਸਿਕ ਜਿਹੜਾ ਪਾਣੀ ਆ ਉਹ ਸਪਿਲਵੇ ਜਿਹੜਾ ਗੇਟਾਂ ਦੇ ਰਾਹੀਂ ਅਗਲੇ ਪਾਸੇ ਛੱਡਿਆ ਜਾ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ 55,904 ਕਿਊਸਿਕ ਜਿਹੜਾ ਪਾਣੀ ਆ ਉਹ ਜਿਹੜਾ ਟੋਟਲ ਆਊਟਫਲੋ ਕੀਤਾ ਜਾ ਰਿਹਾ ਐਕਚੁਅਲ ਡਾਟੇ ਦੇ ਵਿੱਚ ਸਵੇਰੇ 6 ਵਜੇ ਪੌਂਗ ਡੈਮ ਤੋਂ। ਜੇਕਰ ਆਪਾਂ ਗੱਲ ਕਰੀਏ ਪੌਂਗ ਡੈਮ ਦੀ ਰਿਪੋਰਟ 7 ਵਜੇ ਦੀ, ਤਾਂ 12 ਅਗਸਤ 2025 ਨੂੰ ਜਿਹੜਾ ਐਕਚੁਅਲ ਡਾਟਾ 7 ਵਜੇ ਆ ਉਹ 1376.10 ਫੁੱਟ ਤੇ ਪਹੁੰਚ ਚੁੱਕਾ। ਜੇਕਰ ਇਹਦੇ ਵਿੱਚੋਂ ਦੀ ਇਨਫਲੋ ਦੀ ਗੱਲ ਕਰੀਏ ਤਾਂ 1,87,324 ਕਿਊਸਿਕ ਜਿਹੜਾ ਪਾਣੀ ਆ ਸਵੇਰੇ 7 ਵਜੇ ਪੌਂਗ ਡੈਮ ਦੇ ਵਿੱਚ ਇਨਫਲੋ ਕਰ ਰਿਹਾ। ਜੇਕਰ ਟਰਬਾਈਨਾਂ ਦੇ ਥਰੂ ਆਊਟਫਲੋ ਦੀ ਗੱਲ ਕਰੀਏ ਤਾਂ 17,849 ਕਿਊਸਿਕ ਜਿਹੜਾ ਪਾਣੀ ਆ ਟਰਬਾਈਨਾਂ ਦੇ ਥਰੂ ਆਊਟਫਲੋ ਕਰ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ 38,055 ਕਿਊਸਿਕ ਜਿਹੜਾ ਪਾਣੀ ਆ ਸਵੇਰੇ 7 ਵਜੇ ਉਹ ਸਪਿਲਵੇ ਗੇਟਾਂ ਦੇ ਥਰੂ ਜਿਹੜਾ ਆਊਟਫਲੋ ਕਰ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ 55,904 ਕਿਊਸਿਕ ਜਿਹੜਾ ਪਾਣੀ ਆ ਪੌਂਗ ਡੈਮ ਤੋਂ ਸਵੇਰੇ 7 ਵਜੇ ਜਿਹੜਾ ਅਗਲੇ ਪਾਸੇ ਆਊਟਫਲੋ ਕਰ ਰਿਹਾ। ਹੁਣ ਜੇਕਰ ਆਪਾਂ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਭਾਖੜਾ ਡੈਮ ਦਾ ਜਿਹੜਾ ਪੂਰਾ ਪਾਣੀ ਰੱਖਣ ਦੀ ਸ਼ਮਤਾ ਉਹ 1685 ਫੁੱਟ ਆ। ਜੇਕਰ ਆਪਾਂ ਸਵੇਰੇ 6 ਵਜੇ ਦੀ ਗੱਲ ਕਰੀਏ ਤਾਂ ਉਹ ਜਿਹੜਾ 1648.14 ਫੁੱਟ ਤੇ ਜਿਹੜਾ ਚੱਲ ਰਿਹਾ। ਜੇਕਰ ਆਪਾਂ ਇਨਫਲੋ ਦੀ ਗੱਲ ਕਰੀਏ ਤਾਂ 54,343 ਕਿਊਸਿਕ ਜਿਹੜਾ ਪਾਣੀ ਆ ਉਹ ਭਾਖੜਾ ਡੈਮ ਦੇ ਵਿੱਚ ਆ ਰਿਹਾ, ਮਤਲਬ ਕਿ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 26,000 ਕਿਊਸਿਕ ਜਿਹੜਾ ਪਾਣੀ ਆ ਭਾਖੜਾ ਡੈਮ ਤੋਂ ਅਗਲੇ ਪਾਸੇ ਜਿਹੜਾ ਆਊਟਫਲੋ ਕਰ ਰਿਹਾ। ਜੇਕਰ ਹੁਣ ਆਪਾਂ ਸਵੇਰੇ 6 ਵਜੇ ਦੀ ਹਰੀਕੇ ਦੀ ਅਪਡੇਟ ਦੇਖੀਏ ਤਾਂ ਜਿਹੜਾ ਪੌਂਡ ਲੈਵਲ ਆ ਉਹ 687.44 ਫੁੱਟ ਤੇ ਜਿਹੜਾ ਚੱਲ ਰਿਹਾ। ਜੇਕਰ ਅਪਸਟ੍ਰੀਮ ਦੀ ਗੱਲ ਕਰੀਏ ਤਾਂ ਪਾਣੀ ਜਿਹੜਾ ਰਾਤ ਨਾਲੋਂ ਹਰੀਕੇ ਹੈਡ ਤੇ ਵੱਧ ਆ ਰਿਹਾ, 73,613 ਕਿਊਸਿਕ ਜਿਹੜਾ ਪਾਣੀ ਆ ਉਹ ਜਿਹੜਾ ਇਸ ਸਮੇਂ ਹਰੀਕੇ ਹੈਡ ਤੇ ਸਵੇਰੇ 6 ਵਜੇ ਪਹੁੰਚ ਰਿਹਾ, ਜਿਹੜਾ ਕਿ ਰਾਤੀ ਲਗਭਗ 71,000 ਤੇ ਪਹੁੰਚ ਰਿਹਾ ਸੀਗਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ ਰਾਤ ਲਗਭਗ 50,000 ਛੱਡਿਆ ਸੀ, ਸਵੇਰੇ ਜਿਹੜਾ 52,679 ਕਿਊਸਿਕ ਜਿਹੜਾ ਪਾਣੀ ਆ ਡਾਊਨਸਟ੍ਰੀਮ ਕੀਤਾ ਜਾ ਰਿਹਾ ਹਰੀਕੇ ਹੈਡ ਤੋਂ ਅਗਲੇ ਪਾਸੇ, ਜਿਸ ਦੀ ਮਾਤਰਾ ਜਿਹੜੀ ਥੋੜੀ ਜਿਹੀ ਵਧਾ ਦਿੱਤੀ ਗਈ ਆ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 7327 ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਫੀਡਰ ਦੇ ਵਿੱਚ ਛੱਡਿਆ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 13,995 ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਦੇ ਵਿੱਚ ਛੱਡਿਆ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 212 ਕਿਊਸਿਕ ਜਿਹੜਾ ਪਾਣੀ ਆ ਉਹ ਮਹੂ ਕਨਾਲ ਦੇ ਵਿੱਚ ਛੱਡਿਆ ਜਾ ਰਿਹਾ। ਸਵੇਰੇ 6 ਵਜੇ ਦੀ ਹਰੀਕੇ ਦੀ ਅਪਡੇਟ ਤੁਹਾਨੂੰ ਆਪਾਂ ਦੇ ਦਿੱਤੀ ਆ, ਭਾਖੜਾ ਡੈਮ ਦੀ ਵੀ ਦੇ ਦਿੱਤੀ ਆ ਤੇ ਪੌਂਗ ਡੈਮ ਦੀ ਜਿਹੜੀ 7 ਵਜੇ ਤੱਕ ਰਿਪੋਰਟ ਦੇ ਦਿੱਤੀ ਆ। ਹੁਣ ਵੱਡੀ ਰਿਪੋਰਟ ਇਹ ਆ ਕਿ 8 ਵਜੇ ਜੇਕਰ ਆਪਾਂ 12 ਅਗਸਤ 2025 ਨੂੰ ਪੌਂਗ ਡੈਮ ਦੀ ਰਿਪੋਰਟ ਦੇਖੀਏ ਤੇ ਉਸ ਦੇ ਵਿੱਚ ਬਹੁਤ ਵੱਡਾ ਜਿਹੜਾ ਵਾਧਾ ਹੋ ਰਿਹਾ, ਕਿਉਂਕਿ ਜਿਹੜਾ ਇਨਫਲੋ ਆ ਉਹ ਲਗਭਗ 2 ਲੱਖ ਪਾਰ ਕਰ ਚੁੱਕਾ। 2,00,466 ਕਿਊਸਿਕ ਜਿਹੜਾ ਪਾਣੀ ਆ ਉਹ ਇਨਫਲੋ ਹੋ ਰਿਹਾ ਐਕਚੁਅਲ ਡਾਟੇ ਦੇ ਵਿੱਚ ਤੇ ਰੈਸਟ ਲੈਵਲ ਜਿਹੜਾ 1376.32 ਫੁੱਟ ਤੇ ਚੱਲ ਰਿਹਾ। ਜੇਕਰ ਟਰਬਾਈਨਾਂ ਦੇ ਥਰੂ ਗੱਲ ਕਰੀਏ ਤਾਂ 17,849 ਕਿਊਸਿਕ ਜਿਹੜਾ ਪਾਣੀ ਆ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ। ਜੇਕਰ ਟੋਟਲ ਆਪਣੇ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ 38,055 ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ 55,904 ਕਿਊਸਿਕ ਜਿਹੜਾ ਪਾਣੀ ਆ ਪੌਂਗ ਡੈਮ ਤੋਂ ਅਗਲੇ ਪਾਸੇ ਛੱਡਿਆ ਜਾ ਰਿਹਾ। ਸੋ ਮੇਰੇ ਵੀਰੋ, ਇਹ ਸੀ ਅੱਜ ਦੀ ਖਾਸ report Pong dam, Bhakra dam, Satluj, Beas, Harike headworks, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੀ ਕੋਸ਼ਿਸ਼ ਹੁੰਦੀ ਜਿਹੜੀ ਪਲ ਪਲ ਦੀ ਖਬਰ ਆ, ਸਹੀ ਖਬਰ ਆ, ਉਹ ਤੁਹਾਡੇ ਤੱਕ ਲਗਾਤਾਰ ਪਹੁੰਚਾਉਂਦੇ ਰਹੀਏ। ਲਾਈਵ ਰਿਪੋਰਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸਤਲੁਜ ਦਰਿਆ ਦੇ ਕੰਢੇ ਤੋਂ। ਇਸ ਸਮੇਂ ਦੁਪਹਿਰ ਦੇ 11 ਵੱਜ ਚੁੱਕੇ ਨੇ, 12 ਅਗਸਤ 2025, ਦਿਨ ਮੰਗਲਵਾਰ, ਤੇ ਮੀਂਹ ਵੀ ਜਿਹੜਾ ਪੂਰਾ ਜ਼ੋਰਾਂ ਤੇ ਚੱਲ ਰਿਹਾ। ਮੀਂਹ ਦੇ ਵਿੱਚ ਹੀ ਜਿਹੜੀ ਆਪਣੀ ਵੀਡੀਓ ਉਹ ਰਿਕਾਰਡ ਹੋ ਰਹੀ ਆ। ਸੋ ਕਿਰਪਾ ਕਰਕੇ ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਜਾਣਕਾਰੀ ਬਾਰੇ ਜ਼ਰੂਰ ਦੱਸਿਆ ਕਰੋ, ਤੁਹਾਨੂੰ ਆਪਣੀ ਜਾਣਕਾਰੀ ਕਿਸ ਤਰ੍ਹਾਂ ਲੱਗਦੀ ਆ, ਤੇ ਕਮੈਂਟਾਂ ਵਿੱਚ ਇਹ ਵੀ ਜ਼ਰੂਰ ਦੱਸਿਆ ਕਰੋ ਕਿਹੜੇ ਕਿਹੜੇ ਇਲਾਕੇ ਤੋਂ ਤੁਸੀਂ ਆਪਾਂ ਨੂੰ ਦੇਖ ਰਹੇ ਹੋ। ਜੇਕਰ ਤੁਸੀਂ ਬਿਆਸ ਜਾਂ ਸਤਲੁਜ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤੇ ਪਾਣੀ ਦਾ ਵਹਾਅ ਜਿਹੜਾ ਉੱਥੋਂ ਜ਼ਰੂਰ ਦੱਸਿਆ ਕਰੋ, ਤਾਂ ਜੋ ਜਿਹੜੇ ਹੋਰ ਭੈਣ ਭਰਾ ਨੇ ਉਹ ਕਮੈਂਟ ਕਰਕੇ ਅੰਦਾਜ਼ਾ ਲਗਾ ਸਕਣ ਕਿ ਪਾਣੀ ਜਿਹੜਾ ਕਿੱਥੇ ਕਿੱਥੇ ਜਿਹੜਾ ਕਿੰਨਾ ਕਿੰਨਾ ਚੱਲ ਰਿਹਾ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਮੈਂ ਕਿਰਪਾ ਕਰਕੇ ਇਹੀ ਬੇਨਤੀ ਕਰਦਾ ਕਿ ਅਫਵਾਹਾਂ ਤੋਂ ਬਚ ਕੇ ਰਹੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਜਿਹੜੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹਰ ਰੋਜ਼ ਦੀ ਜਿਹੜੀ ਅਪਡੇਟ ਦੇਖਣ ਲਈ ਤੁਸੀਂ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਜਿਹੜੀ ਪਲ ਪਲ ਦੀ ਖਬਰ ਉਹ ਲਗਾਤਾਰ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਸੋ ਅਗਲੀ ਵੀਡੀਓ ਦੇਖਣ ਲਈ ਜਿਹੜਾ ਆਪਣੇ ਨਾਲ ਜੁੜੇ ਰਹੋ। ਜਿਹੜੀ ਰਿਪੋਰਟ ਆ ਲਗਭਗ 11 ਵਜੇ ਵੀ ਆਵੇਗੀ ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ 2 ਵਜੇ, 4 ਵਜੇ, 6 ਵਜੇ ਜਿਹੜੀਆਂ ਰਿਪੋਰਟਾਂ ਆਉਣਗੀਆਂ ਪੌਂਗ ਡੈਮ ਦੀਆਂ, ਉਹ ਆਪਾਂ ਤੁਹਾਡੇ ਤੱਕ ਜਿਹੜੀਆਂ ਪਹੁੰਚਦੀਆਂ ਲਗਾਤਾਰ ਕਰਦੇ ਰਵਾਂਗੇ। ਹਰੀਕੇ ਹੈਡ ਦੀ ਜੇਕਰ ਹੋਰ ਕੋਈ ਅਪਡੇਟ ਆਉਂਦੀ ਆ ਤਾਂ ਉਹ ਵੀ ਆਪਾਂ ਤੁਹਾਡੇ ਤੱਕ ਪਹੁੰਚਾਵਾਂਗੇ। ਸੋ ਕਾਫੀ ਨੁਕਸਾਨ ਹੋ ਰਿਹਾ ਹਰੀਕੇ ਹੈਡ ਤੋਂ ਅਗਲੇ ਪਾਸੇ। ਸੋ ਲਾਈਵ ਰਿਪੋਰਟ ਹਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣ ਦੀ ਲਗਾਤਾਰ ਜਿਹੜੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਸੋ ਹੁਣ ਤੁਹਾਨੂੰ ਇੱਕ ਵਾਰੀ ਆਪਾਂ ਪਾਣੀ ਦਾ ਵਹਾਅ ਦੁਬਾਰਾ ਤੋਂ ਫਿਰ ਦਿਖਾ ਦਿੰਨੇ ਹਾਂ ਕਿ ਜਿਹੜਾ ਇਹ ਮੈਂ ਦਰਿਆ ਦੇ ਕੰਢੇ ਖੜਾ, ਇਹ ਜਿਹੜਾ ਥਾਂ ਹੈ ਉੱਚਾ ਬਿਲਕੁਲ ਆ। ਜੇਕਰ ਆਪਾਂ ਇਸ ਪਾਸੇ ਗੱਲ ਕਰੀਏ ਪਾਣੀ ਦੀ ਤਾਂ ਉਹ ਜਿਹੜਾ ਪਾਣੀ ਆ ਦਰਿਆ ਦਾ ਜਿਹੜਾ ਵਹਾਣ ਹੈ ਉਹ ਬਿਲਕੁਲ ਜਿਹੜਾ ਚੱਲ ਰਿਹਾ। ਫਿਲਹਾਲ ਜੇਕਰ ਗੱਲ ਕਰੀਏ ਪਾਣੀ ਇਸ ਸਮੇਂ ਜਿਹੜਾ ਪਾਣੀ ਆ ਉਹ ਪਾਣੀ ਲਗਭਗ ਜਿਹੜਾ ਥੋੜਾ ਜਿਹਾ ਰੁਕਿਆ ਹੋਇਆ ਹੈ। ਪਾਣੀ ਦਾ ਵਹਾਅ ਜਿਹੜਾ ਥੋੜਾ ਜਿਹਾ ਰੁਕ ਕੇ ਚੱਲ ਰਿਹਾ, ਮਤਲਬ ਕਹਿ ਦੋ ਕਿ ਥੋੜਾ ਜਿਹਾ ਪਾਣੀ ਇਸ ਜਗ੍ਹਾ ਤੋਂ ਘਟਿਆ ਹੋਇਆ ਜਿੱਥੇ ਮੈਂ ਮੌਜੂਦ ਆ ਇਸ ਸਮੇਂ। ਇੱਥੇ ਜਿਹੜਾ ਪਾਣੀ ਦਾ ਪੱਧਰ ਆ ਥੋੜਾ ਜਿਹਾ ਜਿਹੜਾ ਘੱਟ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ ਕਿ ਜਿਹੜੀ ਲਗਾਤਾਰ ਮੀਂਹ ਜਿਹੜਾ ਚੱਲ ਰਿਹਾ। ਤੁਹਾਨੂੰ ਵੀਡੀਓ ਦੇ ਵਿੱਚ ਲਗਾਤਾਰ ਜਿਹੜੀਆਂ ਤਸਵੀਰਾਂ ਆਪਾਂ ਲਾਈਵ ਦਿਖਾ ਰਹੇ ਹਾਂ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਮੇਰੇ ਵੀਰੋ ਕਰੀ ਚੱਲਿਓ। ਬਹੁਤ ਬਹੁਤ ਧੰਨਵਾਦ ਜੀ।